Welcome to Punjabi Hindi class. ਅੱਜ ਅਸੀਂ ਗਿਣਤੀ ਪੜਾਂਗੇ ਇਕਹੱਤਰ ਤੋਂ ਅੱਸੀ ਤੱਕ। ਬੋਲਚਾਲ ਚ ਇਕਹੱਤਰ ਵੀ ਕਹਿ ਦਿੰਦੇ ਨੇ, ਇੱਕ ਇਕੱਤਰ, ਇੱਦਾਂ ਦੇਖਣਾ ਇੱਕ ਲੱਗਿਆ ਨਾ ਨਾਲ, ਤਾਂ ਕਰਕੇ ਇੱਕ ਦੇ ਹਿਸਾਬ ਨਾਲ। ਸੱਤਰ ਇੱਕ ਇਕੱਤਰ, ਸੱਤਰ ਦੋ ਬਹੱਤਰ, ਸੱਤਰ ਤਿੰਨ ਤਿਹੱਤਰ, ਸੱਤਰ ਚਾਰ ਚੁਹੱਤਰ, ਸੱਤਰ ਪੰਜ ਪਚੱਤਰ, ਸੱਤਰ ਛੇ ਛਿਹੱਤਰ। ਹਾਹਾ ਜਿੱਥੇ ਹੋ ਨਾ ਛਿਹੱਤਰ, ਸਾਊਂਡ ਇੱਥੇ ਲਾਮ ਦੀ ਹੁੰਦੀ ਆ, ਜਦੋਂ ਪਿੱਛੇ ਹਾਹਾ ਹੋਵੇ ਤਾਂ ਫਿਰ ਸਿਹਾਰੀ ਬਣ ਜਾਂਦੀ। ਸਤੱਤਰ, ਸੱਤਰ ਸੱਤ ਸਤੱਤਰ, ਸੱਤਰ ਅੱਠ ਅਠੱਤਰ, ਸੱਤਰ ਨੌ ਉਣਾਸੀ, ਅੱਠ ਬਿੰਦੀ ਅੱਸੀ। ਤੇ ਬੋਲ ਚਾਲ 'ਚ ਅਸੀਂ ਮੰਨਿਆ ਇਕੱਤਰ, ਬਹੱਤਰ, ਤਿਹੱਤਰ, ਚੁਹੱਤਰ, ਪੰਝੱਤਰ, ਛਿਹੱਤਰ, ਸਤੱਤਰ, ਅਠੱਤਰ, ਉਣਾਸੀ, ਅੱਸੀ। ਇਕਹੱਤਰ, ਬਹੱਤਰ, ਅੱਧ ਕਦੇ ਡਬਲ ਅੱਖਰ ਪੈ ਗਿਆ, ਹਾ ਆ ਗਿਆ ਤੇ ਲਾਮ ਨਹੀਂ ਪੈਣੀ, ਸਿਹਾਰੀ ਪੈਣੀ ਹੈ। ਤਿਹੱਤਰ, ਚੁਹੱਤਰ, ਪਚੱਤਰ, ਛਿਹੱਤਰ, ਸਤੱਤਰ, ਅਠੱਤਰ, ਉਨਾਸੀ, ਅੱਸੀ। ਹਿੰਦੀ ਥੋੜ੍ਹੀ ਟਿਕਾ ਕੇ ਬੋਲਣੀ ਪੈਣੀ ਹੈ। ਦੁਬਾਰਾ ਕਰਦੇ ਹਾਂ। ਇਕੱਤਰ, ਇਕਹੱਤਰ, ਹੱਤਰ, ਇੱਕ ਇਕੱਠਾ ਬੋਲਣਾ ਪੈਣਾ। ਇਕਹੱਤਰ, ਬਹੱਤਰ, ਤਿਹੱਤਰ, ਚੁਹੱਤਰ, ਚਾਰ ਲੱਗ ਗਿਆ ਨਾ, ਚੁਹੱਤਰ, ਪੰਜ ਲੱਗ ਗਿਆ, ਪੰਜ, ਪਚੱਤਰ, ਛੇ, ਛਿਹੱਤਰ, ਸੱਤ, ਸਤੱਤਰ, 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 ਅਠੱਤਰ, ਉਨਾਸੀ, ਅੱਸੀ। ਇਹਨੂੰ ਪਿੱਛੇ ਨੂੰ ਥੋੜ੍ਹਾ ਜਿਹਾ ਇੱਥੇ ਰੁਕਣਾ। ਅੱਸੀ, ਅ, ਅਠੱਤਰ, ਤਰ, ਤ ਨਾਲ ਅੱਧਾ ਇੱਥੇ ਪਾਉਣਾ ਭੁੱਲ ਗਏ। ਦੇਖਦੇ ਰਹੋ ਵੀਡੀਓ, ਕੰਟੀਨਿਊਲੀ ਪ੍ਰੈਕਟਿਸ ਕਰਦੇ ਰਹੋ। ਬੋਲਣ ਨਾਲ ਆਉਂਦੀ ਹੈ ਜ਼ਿਆਦਾ, ਜਦੋਂ ਨਾਲ ਨਾਲ ਬੋਲੋਗੇ ਤੁਸੀਂ। ਹੁਣ ਇੰਗਲਿਸ਼ 'ਚ ਬੋਲਦੇ ਹੋ ਇਕਹੱਤਰ, ਉਹਨੂੰ ਇਕਹੱਤਰ ਵੀ ਬੋਲੋ, ਇਕਹੱਤਰ ਵੀ ਬੋਲ ਲਓ ਹਿੰਦੀ 'ਚ, ਜ਼ਿਆਦਾ ਡਿਫਰੈਂਸ ਤਾਂ ਹੈ ਨਹੀਂ। ਜੇ ਹਿੰ ਤੁਸੀਂ ਇਹਨੂੰ ਪੰਜਾਬੀ ਸਟਾਈਲ 'ਚ ਹੀ ਬੋਲੋ ਤਾਂ ਹਿੰਦੀ ਵਾਲੇ ਸਮਝ ਲੈਣਗੇ, ਹਿੰਦੀ ਵਿੱਚ ਬੋਲੋਗੇ ਤਾਂ ਪੰਜਾਬੀ ਵਾਲੇ ਸਮਝ ਲੈਣਗੇ ਤੁਸੀਂ ਇਕਹੱਤਰ ਕਿਹਾ ਜਾਂ ਬਹੱਤਰ ਕਿਹਾ ਨਾ, ਉਹ ਡਜ਼ਨਟ ਮੈਟਰ। ਚੰਗੀ ਤਰ੍ਹਾਂ ਸਿੱਖ ਲੈਣਾ। ਰਿਟਨ 'ਚ ਲਿਖਤੀ ਬੋਲੀ ਥੋੜ੍ਹੀ ਸਾਨੂੰ ਦੇਖਣਾ ਪੈਂਦਾ, ਬੋਲ ਚਾਲ ਦੀ ਬੋਲੀ 'ਚ ਆਪਾਂ ਅੰਡਰਸਟੈਂਡ ਕਰ ਜਾਂਦੇ ਹਾਂ। ਬਸ ਪਤਾ ਹੋਣਾ ਚਾਹੀਦਾ ਵੀ ਇਕਹੱਤਰ ਨੂੰ ਇਕਹੱਤਰ ਕਹਿੰਦੇ ਆ, ਸੱਤਰ ਨੂੰ ਬਹੱਤਰ ਕਹਿੰਦੇ ਆ। Right, thank you.